ਅੱਜ ਦੇਸ਼ ਭਰ ਦੇ ਵਿੱਚ ਆਜ਼ਾਦੀ ਦਿਹਾੜੇ ਦੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ। ਇੱਕ ਤੋਂ ਇੱਕ ਵੱਡੇ ਪ੍ਰੋਗਰਾਮ ਹਰ ਕਿਸੇ ਦੇ ਵੱਲੋਂ ਉਲੀਕੇ ਗਏ ਨੇ, ਕਿਉਂਕਿ ਹਰ ਕੋਈ ਅੱਜ ਆਜ਼ਾਦੀ ਦਾ ਨਿੱਘ ਮਾਣ ਰਿਹਾ। ਦੇਸ਼ ਦੇ ਵਿੱਚ ਉਨਾਸੀਵਾਂ ਆਜ਼ਾਦੀ ਦਿਹਾੜਾ ਮਨਾਇਆ ਗਿਆ। ਪਟਿਆਲਾ ਦੇ ਨਾਭਾ ਦੇ ਵਿੱਚ ਦਾ ਇੰਡੋ ਬ੍ਰਿਟਿਸ਼ ਸਕੂਲ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਸਕੂਲ ਦੇ ਸਟਾਫ ਦੇ ਵੱਲੋਂ, ਜਿੱਥੇ ਸਕੂਲ ਦੇ ਵਿਦਿਆਰਥੀਆਂ ਦੇ ਵੱਲੋਂ, ਸਕੂਲ ਦੇ ਅਧਿਆਪਕਾਂ ਦੇ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਪਾਰਟਿਸਿਪੇਟ ਤੱਕ ਕੀਤਾ ਗਿਆ। ਵਿਦਿਆਰਥੀਆਂ ਨੇ ਇਸ ਆਜ਼ਾਦੀ ਦਿਹਾੜੇ ਮੌਕੇ ਖੂਬ ਰੌਣਕਾਂ ਲਗਾਈਆਂ ਤੇ ਵੱਡੇ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ Punjab Police Family Welfare Association ਦੇ ਪੰਜਾਬ ਦੇ ਪ੍ਰਧਾਨ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਵੀ ਇਸ ਸਕੂਲ ਦੇ ਵਿੱਚ ਪਹੁੰਚ ਕੇ ਝੰਡਾ ਫਹਿਰਾਉਣ ਦੀ ਰਸਮ ਅਦਾ ਕੀਤੀ, ਜਿਸ ਤੋਂ ਬਾਅਦ ਰਜਿੰਦਰਪਾਲ ਆਨੰਦ ਦੇ ਵੱਲੋਂ ਵਿਦਿਆਰਥੀਆਂ ਨੂੰ ਸੰਬੋਧਨ ਕੀਤਾ। ਸੰਬੋਧਨ ਕਰਕੇ ਇਸ ਆਜ਼ਾਦੀ ਦਾ ਨਿੱਘ ਅਸੀਂ ਮਾਣ ਰਹੇ ਹਾਂ, ਜੋ ਇਸ ਦੀ ਮਹੱਤਤਾ ਦੱਸੀ ਹੈ, ਤੇ ਨਾਲ ਹੀ ਉਹਨਾਂ ਆਜ਼ਾਦੀ ਘੁਲਾਟੀਆਂ ਨੂੰ ਯਾਦ ਵੀ ਕੀਤਾ, ਵਿਦਿਆਰਥੀਆਂ ਨੂੰ ਉਹਨਾਂ ਦੀਆਂ ਕੁਰਬਾਨੀਆਂ ਦੇ ਬਾਰੇ ਵੀ ਦੱਸਿਆ। ਤੇ ਹੋਰ ਕੀ ਕੁਝ ਕਹਿ ਰਹੇ ਨੇ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ, ਜਿਨ੍ਹਾਂ ਦੇ ਵੱਲੋਂ ਅੱਜ ਦਾ ਇੰਡੋ ਬ੍ਰਿਟਿਸ਼ ਸਕੂਲ ਦੇ ਵਿੱਚ ਝੰਡਾ ਫਹਿਰਾਇਆ ਗਿਆ, ਜੋ ਵਿਦਿਆਰਥੀਆਂ ਨੂੰ ਸੰਬੋਧਨ ਕਰ ਰਹੇ ਨੇ, ਕੀ ਕੁਝ ਕਹਿ ਰਹੇ ਨੇ ਉਹ ਵੀ ਸੁਣਾਉਂਦੇ ਆ। ਤੇ ਇੱਥੇ ਪਹੁੰਚਣ ਤੇ ਤੇ ਮੁੱਖ ਮਹਿਮਾਨ ਵਜੋਂ ਪਹੁੰਚਣ ਤੇ ਜੋ ਨਿੱਘਾ ਸਵਾਗਤ ਉਹਨਾਂ ਦਾ ਹੋਇਆ, ਉਸ ਤੋਂ ਬਾਅਦ ਸਕੂਲ ਦੇ ਸਟਾਫ ਦਾ, ਚੇਅਰਮੈਨ ਦਾ ਧੰਨਵਾਦ ਵੀ ਕੀਤਾ ਗਿਆ, ਤੁਹਾਨੂੰ ਸੁਣਾਉਂਦੇ ਹਾਂ।
ਸਨਮਾਨਯੋਗ ਸਰਦਾਰ ਮਨਜੀਤ ਇੰਦਰ ਸਿੰਘ ਬੇਦੀ ਸਾਹਿਬ, Chairman of the Indo British School, Shrimati Kuljit Kaur, Director of the school, Shrimati Anu Vatish ji, Principal of the school, staff ਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮਨਜੀਤ ਇੰਦਰ ਸਿੰਘ ਬੇਦੀ ਸਾਹਿਬ ਦਾ ਔਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਕਿਉਂਕਿ ਬੇਦੀ ਸਾਹਿਬ ਦੇ ਕਾਰਨ ਹੀ ਮੈਨੂੰ ਅੱਜ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਅੱਜ ਅਸੀਂ ਸਾਰੇ ਰਲ ਕੇ ਉਨਾਸੀਵਾਂ ਸੁਤੰਤਰਤਾ ਦਿਵਸ ਅੱਜ ਮਨਾ ਰਹੇ ਹਾਂ। ਅੱਜ ਇਹ ਤਿਉਹਾਰ, ਇਹ ਦਿਵਸ ਸਾਡੇ ਸਾਰੇ ਭਾਰਤ ਵਰਸ਼ ਵਿੱਚ ਕੋਨੇ-ਕੋਨੇ ਵਿੱਚ ਮਨਾਇਆ ਜਾ ਰਿਹਾ ਹੈ।
ਅੱਜ ਅਸੀਂ ਬਹੁਤ ਖੁਸ਼ੀਆਂ ਨਾਲ ਇਸ ਸੁਤੰਤਰਤਾ ਦਿਵਸ ਨੂੰ ਮਨਾ ਰਹੇ ਹਾਂ, ਲੇਕਿਨ ਬੱਚਿਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਸ ਸੁਤੰਤਰਤਾ ਜੋ ਸਾਨੂੰ ਮਿਲੀ ਹੈ, ਜੋ ਆਜ਼ਾਦੀ ਅੱਜ ਦੇ ਦਿਨ ਸਾਨੂੰ ਮਿਲੀ ਹੈ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਮੁਲਕ ਆਜ਼ਾਦ ਹੋਇਆ। ਅੰਗਰੇਜ਼ਾਂ ਦੀ ਗੁਲਾਮੀ ਤੋਂ ਜੰਜੀਰਾਂ ਨੂੰ ਤੋੜਨ ਲਈ, ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਨ ਲਈ ਸਾਡੇ ਸ਼ੂਰਵੀਰ ਯੋਧਿਆਂ ਨੇ ਬਹੁਤ ਸ਼ਹਾਦਤਾਂ ਤੇ ਕੁਰਬਾਨੀਆਂ ਦਿੱਤੀਆਂ। ਇਸ ਦਿਨ ਤੇ ਉਹਨਾਂ ਨੂੰ ਯਾਦ ਕਰਨਾ ਵੀ ਸਾਡਾ ਫਰਜ਼ ਬਣਦਾ ਹੈ। ਇਸ ਆਜ਼ਾਦੀ ਨੂੰ ਲੈਣ ਲਈ ਸਾਡੇ ਆਜ਼ਾਦੀ ਦੇ ਪਰਵਾਨਿਆਂ ਨੇ, ਜਿਵੇਂ ਕਿ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਲਾਲਾ ਲਾਜਪਤ ਰਾਏ, ਰਾਣੀ ਝਾਂਸੀ, ਊਧਮ ਸਿੰਘ ਆਦਿ ਸ਼ਹੀਦਾਂ ਨੇ ਫਾਂਸੀ ਦੇ ਰੱਸਿਆਂ ਨੂੰ ਚੁੰਮ ਕੇ ਅੱਜ ਇਹ ਦਿਨ ਆਜ਼ਾਦੀ ਦਾ ਸਾਨੂੰ ਲੈ ਕੇ ਦਿੱਤਾ। ਔਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਮਹਿੰਗੇ ਭਾਅ ਦੀ ਮਿਲੀ ਹੋਈ ਆਜ਼ਾਦੀ ਦੀ ਰਾਖੀ ਵੀ ਅਸੀਂ ਦਿਲੋਂ ਜਾਨ ਤੋਂ ਕਰਨੀ ਹੈ। ਸਾਡਾ ਮਾਨ ਤਿਰੰਗਾ ਹੈ, ਸਾਡੀ ਸ਼ਾਨ ਤਿਰੰਗਾ ਹੈ। ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਭਾਵੇਂ ਸਾਨੂੰ ਆਜ਼ਾਦ ਹੋਇਆਂ ਨੂੰ ਅੱਜ ਅਠੱਤਰ ਸਾਲ ਹੋ ਗਏ ਨੇ ਤੇ ਉਨਾਸੀਵਾਂ ਅਸੀਂ ਅੱਜ ਇਹ ਸੁਤੰਤਰਤਾ ਦਿਵਸ ਮਨਾ ਰਹੇ ਹਾਂ, ਲੇਕਿਨ ਸਾਡਾ ਗੁਆਂਢੀ ਮੁਲਕ ਪਾਕਿਸਤਾਨ ਅਤੇ ਹੋਰ ਵਿਦੇਸ਼ੀ ਤਾਕਤਾਂ ਸਾਡੀ ਇਸ ਆਜ਼ਾਦੀ ਨੂੰ ਡਿਸਟਰਬ ਕਰਨਾ ਚਾਹੁੰਦੇ ਨੇ ਤੇ ਡਿਸਟਰਬ ਕਰਦੇ ਰਹਿੰਦੇ ਨੇ। ਤੁਸੀਂ ਪਿੱਛੇ ਜੇ ਦੇਖਿਆ ਕਿ ਪਾਕਿਸਤਾਨ ਦੇ ਟੈਰਰਿਸਟਾਂ ਨੇ ਪਹਿਲਗਾਮ ਵਿੱਚ ਆ ਕੇ ਸਾਡੇ ਭੈਣ ਭਰਾਵਾਂ ਤੇ ਗੋਲੀਆਂ ਚਲਾਈਆਂ ਤੇ ਉਹਨਾਂ ਨੂੰ ਬਹੁਤ ਵੱਡੀ ਗਿਣਤੀ ਵਿੱਚ ਸ਼ਹੀਦ ਕੀਤਾ, ਜਿਸ ਤੋਂ ਮਜਬੂਰ ਹੋ ਕੇ ਸਾਡੀ ਫੌਜ ਨੂੰ, ਸਾਡੀ ਸਰਕਾਰ ਨੂੰ ਆਪਰੇਸ਼ਨ ਸੰਦੂਰ ਕਰਨਾ ਪਿਆ। ਸੋ ਸਾਡੇ ਆਜ਼ਾਦੀ ਦੇ ਪਰਵਾਨਿਆਂ ਨੇ ਫਾਂਸੀ ਦੇ ਰੱਸਿਆਂ ਨੂੰ ਚੁੰਮ ਕੇ ਇਹ ਦਿਨ ਸਾਨੂੰ ਆਜ਼ਾਦੀ ਦਾ ਲੈ ਕੇ ਦਿੱਤਾ ਹੈ। ਇਸ ਆਜ਼ਾਦੀ ਦੀ ਰੱਖਿਆ ਕਰਨਾ ਵੀ ਸਾਡਾ ਸਾਰਿਆਂ ਦਾ ਫਰਜ਼ ਹੈ। ਮੈਂ ਬਤੌਰ ਪੁਲਿਸ ਅਫੀਸਰ ਹੁੰਦੇ ਹੋਏ ਇਸੇ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ, ਅਮਨ ਸ਼ਾਂਤੀ ਤੇ ਭਾਈਚਾਰੇ ਨੂੰ ਕਾਇਮ ਰੱਖਣ ਲਈ ਅੱਤਵਾਦ ਨਾਲ ਫਰੰਟ ਲਾਈਨ ਤੇ ਲੜਾਈ ਲੜੀ ਔਰ ਮੇਰੇ ਪਰਿਵਾਰ ਨੇ ਵੀ ਸ਼ਹਾਦਤਾਂ ਪ੍ਰਾਪਤ ਕੀਤੀਆਂ, ਜਿਨ੍ਹਾਂ 'ਚ ਮੇਰੇ ਪਿਤਾ ਜੀ ਵੀ ਸ਼ਹੀਦ ਹੋਏ, ਮੇਰੇ ਭਰਾ ਨੂੰ ਵੀ ਟੈਰਰਿਸਟਾਂ ਨੇ ਗੋਲੀਆਂ ਮਾਰ ਕੇ ਮਾਰਿਆ ਔਰ ਮੇਰੇ ਮਾਮਾ ਜੀ ਦੇ ਵੀ ਗੋਲੀਆਂ ਮਾਰੀਆਂ। ਸੋ ਅਸੀਂ ਪੁਲਿਸ ਵਿੱਚ ਹੁੰਦੇ ਹੋਏ ਵੀ ਦੇਸ਼ ਦੀ ਏਕਤਾ ਅਤੇ ਅਖੰਡਤਾ ਦੀ ਰਾਖੀ ਕਰਦੇ ਹੋਏ ਇਹ ਕੁਰਬਾਨੀਆਂ ਦਿੱਤੀਆਂ। ਆਉਣ ਵਾਲੇ ਸਮੇਂ ਵਿੱਚ ਬੱਚਿਓ, ਦੇਸ਼ ਦਾ ਭਵਿੱਖ ਤੁਹਾਡੇ ਹੱਥਾਂ ਵਿੱਚ ਹੋਣ ਜਾ ਰਿਹਾ ਹੈ। ਮੈਂ ਤੁਹਾਨੂੰ ਇੱਕ ਬੇਨਤੀ ਵੀ ਕਰਾਂਗਾ ਔਰ ਇੱਕ ਸਲਾਹ ਵੀ ਦਿਆਂਗਾ ਕਿ ਤੁਸੀਂ ਮਨ ਲਾ ਕੇ ਪੜ੍ਹਾਈ ਕਰਨੀ ਹੈ। ਤੁਹਾਡੇ ਸਕੂਲ ਦਾ ਰਿਕਾਰਡ ਤਾਂ ਵੈਸੇ ਹੀ ਬਹੁਤ ਅੱਛਾ ਹੈ। ਮੈਂ ਹੁਣ ਸੁਣ ਰਿਹਾ ਸੀ ਛਿਆਨਵੇਂ ਪਰਸੈਂਟ ਤੱਕ ਨੰਬਰ ਬੇਦੀ ਸਾਹਿਬ ਦੇ ਸਕੂਲ ਦੇ ਬੱਚਿਆਂ ਨੇ ਲਏ ਨੇ, ਔਰ ਆਸ ਕਰਦਾ ਹੈ ਕਿ ਤੁਸੀਂ ਸੌ ਚੋਂ ਸੌ ਵੀ ਲਓਗੇ। ਤੁਸੀਂ ਆਈਪੀਐਸ ਬਣਨਾ ਹੈ, ਤੁਸੀਂ ਆਈਏਐਸ ਬਣਨਾ ਹੈ, ਤੁਸੀਂ ਵੱਡੇ ਪੋਲੀਟੀਸ਼ੀਅਨ ਬਣਨਾ ਹੈ ਔਰ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਤੇ ਇਹ ਸੁਤੰਤਰਤਾ ਦੀ ਰਾਖੀ ਲਈ ਕੰਮ ਕਰਨਾ ਹੈ। ਤੁਹਾਡੇ ਵਿਚਕਾਰ ਮੈਂ ਬਹੁਤ ਜ਼ਿਆਦਾ ਸਮਾਂ ਨਹੀਂ ਲਾਂਗਾ। ਇੱਕ ਵਾਰ ਫੇਰ ਬੇਦੀ ਸਾਹਿਬ ਨੂੰ, ਪ੍ਰਿੰਸੀਪਲ ਸਾਹਿਬ ਨੂੰ, ਸਕੂਲ ਦੇ ਸਟਾਫ ਨੂੰ ਔਰ ਤੁਹਾਨੂੰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਅੱਜ ਦੇ ਸੁਤੰਤਰਤਾ ਦਿਵਸ ਦੀ। ਅੱਜ ਦੇ ਦਿਨ ਮੁਲਕ ਸਾਡਾ ਆਜ਼ਾਦ ਹੋਇਆ ਔਰ ਤੁਸੀਂ ਇਹ ਪ੍ਰੋ ਪ੍ਰੋਗਰਾਮ ਕਰਨ ਲਈ, ਆਜ਼ਾਦੀ ਦਾ ਦਿਵਸ ਮਨਾਉਣ ਲਈ ਬਹੁਤ ਸਖਤ ਮਿਹਨਤ ਕੀਤੀ ਹੈ, ਔਰ ਖਾਸ ਕਰਕੇ ਬੱਚਿਓ, ਮੈਂ ਤੁਹਾਨੂੰ ਅੱਜ ਦੇ ਦਿਨ ਲਈ ਬਹੁਤ ਬਹੁਤ ਵਧਾਈ ਦਿੰਦਾ ਹਾਂ। ਹੁਣ ਮੈਂ ਤਿੰਨ ਨਾਰੇ ਲਾਵਾਂਗਾ। ਮੈਂ ਕਹਾਂਗਾ ਭਾਰਤ ਮਾਤਾ ਕੀ, ਤੁਸੀਂ ਦੋਨੇ ਬਾਹਾਂ ਖੜੀਆਂ ਕਰਕੇ ਕਹਿਣਾ ਹੈ ਜੈ ਹੋ, ਔਰ ਤੁਹਾਡੀ ਆਵਾਜ਼ ਸਾਡੇ ਦਿੱਲੀ ਦੇ ਮੇਨ ਸਟੇਡੀਅਮ ਤੱਕ ਜਾਣੀ ਚਾਹੀਦੀ ਹੈ, ਜਿੱਥੇ ਅੱਜ ਵੱਡਾ ਪ੍ਰੋਗਰਾਮ ਹੋ ਰਿਹਾ ਹੈ, ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਹੈ। ਔਰ ਤੁਸੀਂ ਦੋਨੇ ਬਾਹਾਂ ਖੜੀਆਂ ਕਰਕੇ ਇਹ ਨਾਰਾ ਲਾਉਣਾ ਹੈ, ਭਾਰਤ ਮਾਤਾ ਕੀ। ਪਾਣੀ ਪੂਣੀ ਨਹੀਂ ਪੀਤਾ ਤੁਸੀਂ ਲੱਗਦਾ ਮੈਨੂੰ, ਆਵਾਜ਼ ਤੁਹਾਡੀ ਘੱਟ ਹੈ। ਫੇਰ ਲਾਓ ਇੱਕ ਵਾਰੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਜੈ ਹਿੰਦ, ਜੈ ਭਾਰਤ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ Punjab Police Family Welfare Association Punjab. ਜਿਵੇਂ ਕਿ ਤੁਸੀਂ ਅੱਜ ਦੇਖ ਰਹੇ ਹੋ, ਸਾਡਾ ਉਨਾਸੀਵਾਂ ਸੁਤੰਤਰਤਾ ਦਿਵਸ ਹੈ ਜੋ ਭਾਰਤ ਦੇ ਕੋਨੇ-ਕੋਨੇ ਵਿੱਚ ਅੱਜ ਤਿਉਹਾਰ ਵਜੋਂ ਮਨਾਇਆ ਜਾ ਰਿਹਾ ਹੈ। ਮੈਨੂੰ ਵੀ ਅੱਜ ਨਾਭਾ ਵਿਖੇ ਇੰਡੋ ਬ੍ਰਿਟਿਸ਼ ਸਕੂਲ ਦੇ ਵਿੱਚ ਮੇਰੇ ਨਾਲ ਸਾਡੇ ਬੇਦੀ ਸਾਹਿਬ ਖੜ੍ਹੇ ਨੇ, ਮੈਨੇਜਿੰਗ ਡਾਇਰੈਕਟਰ ਨੇ, ਪ੍ਰਿੰਸੀਪਲ ਮੈਮ ਖੜ੍ਹੇ ਨੇ, ਡਾਇਰੈਕਟਰ ਸਾਹਿਬ ਖੜ੍ਹੇ ਨੇ ਔਰ ਸਕੂਲ ਦੇ ਬੱਚੇ ਖੜ੍ਹੇ ਨੇ। ਅੱਜ ਮੈਨੂੰ ਇੱਥੇ ਇਹਨਾਂ ਵੱਲੋਂ ਚੀਫ ਗੈਸਟ ਬਣਾ ਕੇ ਨਵਾਜਿਆ ਗਿਆ ਹੈ। ਅਸੀਂ ਸਾਰਿਆਂ ਨੇ ਰਲ ਕੇ ਅੱਜ ਇੱਥੇ ਸਕੂਲ ਦੇ ਵਿੱਚ ਸੁਤੰਤਰਤਾ ਦਿਵਸ ਦੀ ਮਨਾਇਆ। ਬੱਚਿਆਂ ਨੇ ਬਹੁਤ ਇਵੈਂਟਸ ਕੀਤੀਆਂ ਨੇ, ਬੜੀ ਮਿਹਨਤ ਕੀਤੀ ਹੈ, ਸਟਾਫ ਨੇ ਬੜੀ ਮਿਹਨਤ ਕੀਤੀ ਹੈ ਔਰ ਬਹੁਤ ਅੱਛਾ ਪ੍ਰੋਗਰਾਮ ਜਿਹੜਾ ਅੱਜ ਸੁਤੰਤਰਤਾ ਦਿਵਸ ਦਾ ਇੰਡੋ ਬ੍ਰਿਟਿਸ਼ ਸਕੂਲ ਨਾਭੇ ਵਿਖੇ ਹੋਇਆ ਹੈ। ਮੈਂ ਪ- ਅ, ਬੇਦੀ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਅੱਜ ਐਜ ਏ ਚੀਫ ਗੈਸਟ ਨਵਾਜਿਆ ਔਰ ਇੱਥੇ ਆ ਕੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੈਂ ਆਪਣੇ ਵੱਲੋਂ, ਆਪਣੀਆਂ ਸੰਸਥਾਵਾਂ ਵੱਲੋਂ ਬੇਦੀ ਸਾਹਿਬ ਨੂੰ, ਸਾਰੇ ਸਟਾਫ ਨੂੰ, ਸਾਰੇ ਪੰਜਾਬੀਆਂ ਨੂੰ ਤੇ ਭਾਰਤ ਵੰਸ਼ੀਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ।
ਤਾਂ ਤੁਸੀਂ ਸੁਣਿਆ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਜਿੱਥੇ ਸਕੂਲ ਦੇ ਸਟਾਫ ਦਾ, ਚੇਅਰਮੈਨ ਦਾ ਧੰਨਵਾਦ ਕੀਤਾ, ਉੱਥੇ ਹੀ ਸੰਬੋਧਨ ਕਰਦਿਆਂ ਵਿਦਿਆਰਥੀਆਂ ਨੂੰ ਆਜ਼ਾਦੀ ਘੁਲਾਟੀਆਂ ਦੀਆਂ ਕੁਰਬਾਨੀਆਂ ਦੇ ਬਾਰੇ ਵੀ ਜਾਣੂ ਕਰਵਾਇਆ। ਤੇ ਇਸ ਮੌਕੇ ਸਕੂਲ ਦੇ ਚੇਅਰਮੈਨ ਕੀ ਕੁਝ ਕਹਿ ਰਹੇ ਨੇ, ਉਹਨਾਂ ਦੀ ਜ਼ੁਬਾਨੀ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
Day to each one of you, proud Indians. On behalf of the Indo-British School, I am greatly thankful to Anand Sahab, Missus Anand, for gracing the occasion as chief guest at our Indo-British School in the Independence Day celebrations function. Thank you very much. The children have done extremely well. The, we are happy that the Honorable Chief Guest is very happy with their hard work, performance, everybody's hard work, including teachers and whoever, whichever staff has been able to help the students. Thank you very much, Anand Sahab.
Bharat ਮਾਤਾ ਕੀ Bharat ਮਾਤਾ ਕੀ Bharat ਮਾਤਾ ਕੀ।
Jai. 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 Thank you.
ਤਾਂ ਤੁਸੀਂ ਸੁਣਿਆ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਵੀ ਇਸ ਆਜ਼ਾਦੀ ਦਿਹਾੜੇ ਮੌਕੇ ਸੰਬੋਧਨ ਕੀਤਾ ਵਿਦਿਆਰਥੀਆਂ ਨੂੰ, ਤੇ ਨਾਲ ਹੀ ਸਕੂਲ ਦੇ ਚੇਅਰਮੈਨ ਦੇ ਵੱਲੋਂ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦਾ ਵੀ ਧੰਨਵਾਦ ਕੀਤਾ ਗਿਆ। ਤੇ ਹੁਣ ਹਰ ਪਾਸੇ ਧੂਮ-ਧਾਮ ਦੇ ਨਾਲ ਆਜ਼ਾਦੀ ਦਿਹਾੜੇ ਦੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ। ਤਾਂ ਅੱਜ ਪੂਰੇ ਦੇਸ਼ ਦੇ ਵਿੱਚ ਵਾਕਈ ਹੀ ਇਹ ਆਜ਼ਾਦੀ ਦਿਹਾੜਾ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਕਿਉਂਕਿ ਉਹਨਾਂ ਆਜ਼ਾਦੀ ਘੁਲਾਟੀਆਂ ਦੀਆਂ ਕੁਰਬਾਨੀਆਂ ਨੂੰ ਵੀ ਯਾਦ ਕੀਤਾ ਗਿਆ ਜਿਨ੍ਹਾਂ ਦੇ ਸਦਕੇ ਅੱਜ ਅਸੀਂ ਇਸ ਭਾਰਤ ਦੇਸ਼ ਦੇ ਵਿੱਚ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ।